ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ। ਤੇ ਕੱਲ੍ਹ ਦੀ ਵੀਡੀਓ 'ਚ ਤੁਹਾਨੂੰ ਮੈਂ ਦੱਸਿਆ ਸੀਗਾ ਕਿ ਕਹਿ ਕੇ ਗਏ ਸੀ ਨਾ ਕਿ ਤੇਰੇ ਲਈ ਬੜਾ ਵੱਡਾ ਸਰਪ੍ਰਾਈਜ਼ ਹੈ। ਸਰਪ੍ਰਾਈਜ਼ ਇਹ ਜੇ ਕਿ ਆਹ ਮੇਰੇ ਲਈ ਚੁੱਕ ਕੇ ਕੇਕ ਲੈ ਆਏ ਨੇ 250 ਰੁਪਏ ਵਾਲਾ।
ਤੈਨੂੰ ਕਦਰ ਕੁਦਰੀ ਹੈ ਨਹੀਂ ਬੰਦੇ ਦੇ, ਭੈਣ ਚੋ ਵੀ ਲਿਆਂਦਾ ਵਾ, ਕੋਈ ਚੀਜ਼ ਲਿਆਂਦੀ। ਨਾ ਤੂੰ ਜਨਮ ਦਿਨ ਤੇ ਕੱਟਿਆ, ਨਾ ਤੂੰ ਪਹਿਲੀ ਤਰੀਕ ਨੂੰ ਕੱਟਿਆ ਸੀ 12 ਨੂੰ, ਤੇ ਪਹਿਲਾ ਮਹੀਨਾ ਆਇਆ ਸੀ ਵਿਆਹ ਨੂੰ, ਤੇ ਐਤਕੀ ਕੱਟ ਲਾ।
ਮੈਂ ਕਿਹਾ ਪਤਾ ਨਹੀਂ ਕਿਹੜੀ ਚੀਜ਼ ਲੈ ਕੇ ਆਓਗੇ ਕੋਈ।
ਹਾਂ।
ਕੋਈ ਬੰਦਾ ਸੂਟ ਸਾਟ ਲੈ ਕੇ ਆਉਂਦਾ ਕੋਈ।
ਆਹ ਤੇ ਕੋਈ ਸੂਟ ਹੈ ਹੀ ਨਹੀਂ ਤੇ।
ਚਲੋ ਕੱਟ ਲਈਏ ਫਿਰ।
ਮੈਂ ਲਾਇਆ ਹਿਸਾਬ ਵੈਸੇ ਤੈਨੂੰ। ਇੰਨਾ ਚੰਗਾ ਤੁਸੀਂ ਭੁੱਖੀਆਂ ਰਹੋ ਤੇ ਉਹ ਵਧੀਆ ਜੀ।
ਅੱਛਾ, ਭੁੱਖੀਆਂ ਵਿਆਹ ਕੇ ਕਾਹਦੇ ਲਈ ਲਿਆਂਦਾ?
ਚਾਅ ਚੂ ਨਾ ਪੂਰੇ ਕਰੇ ਬੰਦਾ। ਵਿਆਹ ਕੇ ਕਾਹਦੇ ਲਿਆਂਦਾ? ਵਿਆਹ ਕੇ ਮੈਂ ਤਾਂ ਲਿਆਂਦਾ ਸੀ ਵੀ ਸੁੱਖ ਮਿਲੂਗਾ।
ਨਾ, ਸੁੱਖ ਤਾਂ ਤੁਹਾਨੂੰ ਮਿਲਣ ਨਹੀਂ ਡਿਆ। ਹੁਣ ਕੱਟਣਾ ਕਿ ਨਹੀਂ ਕੱਟਣਾ?
ਤੇ ਮੈਂ ਤਾਂ ਕੱਟਣਾ ਹੀ, ਤੂੰ ਤੇ ਅਗਲੇ ਦਾ ਮਨ ਹੀ ਤੋੜ ਦਿੰਦੀ।
ਕੱਟੋ ਫਿਰ।
ਕੱਟੋ ਫਿਰ।
ਕੱਲ੍ਹ ਨਾ ਸੀਗੀ 12 ਤਰੀਕ ਤੇ ਸਾਡੇ ਵਿਆਹ ਨੂੰ ਹੋ ਗਏ ਕੱਲ੍ਹ ਪੂਰੇ 2 ਮਹੀਨੇ। ਤੇ ਏਦਾਂ ਹੀ ਨਾ ਲੜਦਿਆਂ ਲੁੜਦਿਆਂ, ਹੱਸਦਿਆਂ ਹੁੱਸਦਿਆਂ, ਇੱਕ ਦੂਜੇ ਨਾਲ ਧੱਕਾ ਮੁੱਕੀ ਕਰਦਿਆਂ, ਰੋਂਦਿਆਂ ਕੁਰਲਾਉਂਦਿਆਂ 2 ਮਹੀਨੇ ਲੰਘ ਹੀ ਗਏ ਆ। ਚਲੋ।
ਤੈਨੂੰ ਫੂਕ ਮਾਰੋਗੇ, ਮੈਂ ਮਾਰਨੀ ਆ?
ਟਾਈਮ ਤੇ ਕੱਢਣਾ ਹੀ ਹੁੰਦਾ। ਏਦਾਂ ਹੀ ਜਿੱਦਾਂ ਹੁਣ ਕੇਕ ਕੱਟਣ ਤੋਂ ਪਹਿਲਾਂ ਹੀ ਏਦਾਂ ਹੀ ਕੋਈ ਨਾ ਕੋਈ ਗੱਲ ਕਰ ਦਿੰਦੇ ਨੇ, ਲੈ ਲਓ ਜੀ।
ਚੱਲ।
ਏਦਾਂ ਹੀ ਲੜਾਈ ਹੋ ਜਾਂਦੀ। ਚਲੋ।
ਤੂੰ ਤੇ ਕੱਟਣਾ ਨਹੀਂ।
ਏਦਾਂ ਇਹ ਨਾ ਆਪਾਂ ਬਰਥਡੇ ਤੇ ਕੇਕ ਨਹੀਂ ਸੀ ਕੱਟਿਆ, ਇਸ ਕਰਕੇ ਨਾ ਹੁਣ ਆਪਾਂ ਕੇਕ ਕੱਟਿਆ। ਇਹ ਰੁੱਸ ਗਏ ਸੀ ਕਿ ਤੂੰ ਬਰਥਡੇ ਤੇ ਵੀ ਨਹੀਂ ਕੱਟਿਆ। ਸਵਾਦ ਆ? ਆਹ ਕੀ ਕਰਦੇ ਆ?
ਚੱਲ, ਆ ਬਾਕੀ ਕਿੱਥੇ ਜਾਣਾ ਹੁਣ?
ਓਹੋ, ਕੈਂਡਲ ਵਿੱਚੋਂ ਕੱਢੀਆਂ ਹੀ ਨਹੀਂ, ਪਹਿਲਾਂ ਹੀ ਖਾਣ ਲੱਗ ਗਏ। ਬਾਕੀ ਰਹੀ ਗੱਲ, ਚਲੋ ਲੜਾਈ ਝਗੜਾ ਤਾਂ ਏਦਾਂ ਹੀ ਚੱਲਦਾ ਰਹੇਗਾ। ਬਾਕੀ ਬਹੁਤ ਹੀ ਸਵਾਦ ਕੇਕ ਸੀਗਾ ਜਿਹੜਾ ਇਹ ਲੈ ਕੇ ਆਏ ਆ। ਥੋੜਾ ਜਿਹਾ ਅੱਗੇ ਹੋਵੋ, ਮੈਂ ਤਾਂ ਕੈਮਰੇ ਦੇ ਵਿੱਚ ਪੂਰੀ ਨਹੀਂ ਆ ਰਹੀ।
ਉਦੋਂ ਥੋੜਾ ਖਾ ਲੈਣਾ ਇਹ, ਉਦੋਂ ਖਾ ਖਾ ਏਡੀ ਹੋ ਗਈ। ਜੇ ਇਹਨੂੰ ਹੱਥ ਲੱਗਾ, ਵੇਖੀਂ ਫਿਰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਕੱਲ੍ਹ ਵਾਲੀ ਵੀਡੀਓ ਨੂੰ ਵੀ ਤੁਸੀਂ ਬਹੁਤ ਪਿਆਰ ਦਿੱਤਾ ਤੇ ਮੇਰੇ ਚੈਨਲ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ, ਸਪੋਰਟ ਕਰਦੇ ਹੋ, ਤੁਹਾਡਾ ਤਹਿ ਦਿਲੋਂ ਧੰਨਵਾਦ। ਤੇ ਇਦਾਂ ਹੀ ਸਾਡੇ ਵਲੌਗ ਜਿਹੜੇ ਵੀ ਆਪਾਂ ਲੈ ਕੇ ਆਉਂਦੇ ਆ, ਇਹਨਾਂ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਵੱਧ ਤੋਂ ਵੱਧ ਪਿਆਰ ਕਰਿਆ ਕਰੋ, ਸ਼ੇਅਰ ਕਰਿਆ ਕਰੋ।
ਇਹ ਲੜਦੀ ਮੇਰੇ ਨਾਲ ਕਿ ਤੂੰ ਮੈਨੂੰ ਕਿਤੇ ਖੜਦਾ ਨਹੀਂ ਘੁਮਾਉਣ। ਜਿਨ੍ਹਾਂ ਨੂੰ ਤੇ ਪਤਾ ਨਾ ਵੀ ਠੰਡ ਕਿੰਨੀ ਆ, ਉਹ ਤਾਂ ਸਮਝ ਜਾਣਗੇ, ਤੇ ਜਿਨ੍ਹਾਂ ਨੂੰ ਨਹੀਂ ਪਤਾ, ਉਹਨਾਂ ਤੈਨੂੰ ਇਹੋ ਕਹਿਣਾ ਕੋਈ ਨਵੀਂ ਚੀਜ਼ ਲੈ ਕੇ ਆ, ਨਵੀਂ ਚੀਜ਼ ਲੈ ਕੇ ਆ ਸਿੰਮੀ ਦੀਦੀ।
ਸਿੰਮੀ ਦੀਦੀ, ਇਹ ਗੱਲ ਤੁਹਾਨੂੰ ਜਿਹੜੀਆਂ ਮੈਂ ਕੱਲ੍ਹ ਗੱਲਾਂ ਕਹੀਆਂ, ਇਹ ਸੱਚੀਆਂ ਨੇ। ਗਾਣਾ ਵੀ ਆਇਆ ਨਾ ਵੀ ਤੂੰ ਭੇਤੀ ਸਾਰੇ ਰੂਟਾਂ ਦਾ, ਕਿਤੇ ਘੁੰਮਣ ਨਹੀਂ ਲੈ ਕੇ ਜਾਂਦਾ। ਪਤਾ ਸਾਰਾ ਕੁਛ ਆ, ਪਰ ਕਿਤੇ ਲੈ ਕੇ ਨਹੀਂ ਜਾਣਾ ਬਸ।
ਲੈ ਤੈਨੂੰ ਹੁਣ ਚਿੜੀਆ ਘਰ ਲੈ ਜਾ। ਚਿੜੀਆ। ਉਹ ਛੱਡ ਆਵਾਂ ਤੈਨੂੰ, ਹਾਥੀ ਵਰਗੀ ਤਾਂ ਹੈਗੀ।
ਭੈੜੀਆਂ ਭੈੜੀਆਂ ਗੱਲਾਂ ਕਰਦੇ ਨੇ, ਇਹਨਾਂ ਗੱਲਾਂ ਤੋਂ ਲੜਾਈ ਲੱਗ ਜਾਂਦੀ ਹੈ। ਬਾਕੀ ਯਾਰ ਚਲੋ, ਇਹ ਤਾਂ ਸੀਗੀਆਂ ਸਾਡੀਆਂ ਛੋਟੀਆਂ ਛੋਟੀਆਂ ਜੋ ਵੀ ਗੱਲਾਂ। ਬਾਕੀ ਬਹੁਤ ਹੀ ਸੋਹਣੇ ਚਲੋ ਲੰਘ ਗਏ 2 ਮਹੀਨੇ। ਵਾਹਿਗੁਰੂ ਸਾਡੇ ਉੱਤੇ ਮਿਹਰ ਭਰਿਆ ਹੱਥ ਬਣਾਏ ਰੱਖੇ, ਸਾਡੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ ਕਿ ਸਾਡੀ ਮਤਲਬ ਜਿੰਨੀ ਵੀ ਜ਼ਿੰਦਗੀ ਦੇ ਦੋਵਾਂ ਦੇ ਸਾਹ ਨੇ ਬਹੁਤ ਵਧੀਆ ਵਧੀਆ ਲੰਘ ਜਾਣ, ਜਿੰਨੇ ਵੀ
ਅਸੀਂ ਦੋ ਤੋਂ ਤਿੰਨ ਹੋ ਜਾਈਏ, ਮਾਲਕ ਮਿਹਰ ਕਰੀਂ ਬਸ।
ਠੀਕ ਹੈ, ਤੇ ਤੁਸੀਂ ਵੀ ਸਾਰੇ ਜਾਣੇ ਅਰਦਾਸ ਕਰਿਆ ਕਰੋ ਸਾਡੇ ਲਈ, ਕਿਉਂਕਿ ਅਰਦਾਸਾਂ 'ਚ ਵੀ ਕਹਿੰਦੇ ਬਹੁਤ ਜ਼ਿਆਦਾ ਤਾਕਤ ਹੁੰਦੀ ਹੈ, ਠੀਕ ਹੈ ਨਾ? ਤੇ ਜਦੋਂ ਕਿੰਨੇ ਜਾਣੇ ਅਰਦਾਸ ਕਰਨਗੇ ਤੇ ਕਿਉਂ ਨਾ ਵਾਹਿਗੁਰੂ ਸਾਡੀ ਸੁਣੇਗਾ। ਤੇ ਹਰ ਵੀਡੀਓ ਦੇ ਵਿੱਚ ਮੇਰੀ ਇਹੀ ਹੁੰਦੀ ਕਿ ਪਰਮਾਤਮਾ ਚਲੋ ਸਾਡੀ ਝੋਲੀ ਭਰੇ। ਤੇ ਬਾਕੀ ਰਹੀ ਗੱਲ ਇਹ ਵਾਲੀ ਕਿ ਆਪਾਂ ਤੁਹਾਨੂੰ ਕਹਿੰਦੇ ਹੁੰਦੇ ਸੀ ਕਿ ਆਪਾਂ ਇੱਕ ਦੂਜੇ ਲਈ ਬੜੇ ਲੱਕੀ ਪਰਸਨ ਆ, ਤੇ ਹੁਣ ਤੁਹਾਨੂੰ ਪਹਿਲਾਂ ਤੇ ਇਹੋ ਹੀ ਦੱਸਣਗੇ ਵੀ ਕਿਉਂ।
ਕਿਉਂ? ਚੱਲ ਲੱਕੀ ਆ, ਮੈਂ ਹੱਸਣ ਖੇਡਣ ਡਏ ਹੋਣੀ ਚਾਹੀਦਾ। ਹਾਂ।
ਚੱਜ ਨਾਲ ਦੱਸ ਦੋ ਜੀ ਦੱਸਣਾ ਤੇ।
ਨਹੀਂ, ਤੁਸੀਂ ਦੱਸੋ ਨਾ ਪਹਿਲਾਂ, ਤੁਸੀਂ ਸਿਆਣੇ ਜੇ, ਲੇਡੀਜ਼ ਫਸਟ। ਚਲੋ, ਹੋ ਸਿੱਧੇ। ਬੋਲੋ। ਲੋਕੀ ਲਿਪਸਟਿਕ ਬੁੱਲ੍ਹਾਂ ਤੇ ਲਾਉਂਦੇ ਨੇ, ਦੰਦਾਂ ਤੇ। ਚੱਲ ਬੋਲ।
ਜਾਓ ਪਰੇ, ਕੋਈ ਨਾ ਕੋਈ ਗੱਲ ਹੀ ਕਰੀ ਜਾਂਦੇ। ਅੱਛਾ, ਲੱਕੀ ਪਰਸਨ ਚ ਚਲੋ ਮੈਂ, ਇਹ ਮੇਰੇ ਲਈ ਵਾਕਈ ਲੱਕੀ ਪਰਸਨ ਨੇ ਕਿ ਇਹ ਮੇਰੇ ਨਾਲ ਬਹੁਤ ਜ਼ਿਆਦਾ, ਮਤਲਬ 2 ਮੰਥ ਹੋ ਗਏ, ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਤੇ ਬਹੁਤ ਹੀ ਖੁਸ਼ ਇਹਨਾਂ ਨੇ ਚਲੋ ਮੈਨੂੰ ਰੱਖਿਆ ਤੇ ਬਾਕੀ ਕਿਸੇ ਵੀ ਚੀਜ਼ ਦੀ ਕੋਈ ਕਮੀ ਘਾਟ ਨਹੀਂ ਹੈਗੀ, ਠੀਕ ਹੈ। ਤੇ ਬਾਕੀ ਜਿੱਦਾਂ ਚਲੋ ਮੈਂ ਪਹਿਲਾਂ ਸੀਗੀ ਤੇ ਪੂਰਾ ਮਤਲਬ ਮੈਨੂੰ ਇਹਨਾਂ ਨੇ ਉਦਾਂ ਹੀ ਮਤਲਬ ਬਣ ਕੇ ਵਿਖਾਇਆ ਕਿ ਜਦੋਂ ਮੇਰਾ ਵਿਆਹ ਹੋਇਆ ਸੀਗਾ, ਇਹਨਾਂ ਨੇ ਮੈਨੂੰ ਮਤਲਬ ਇਹ ਚੀਜ਼ ਕਹੀ ਸੀਗੀ ਕਿ ਤੈਨੂੰ ਮਤਲਬ ਕਦੇ ਵੀ ਮੈਂ ਮਤਲਬ ਦੁਖੀ ਨਹੀਂ ਹੋਣ ਦੇਣਾ, ਤੈਨੂੰ ਮੈਂ ਹਮੇਸ਼ਾ ਖੁਸ਼ ਹੀ ਰੱਖਾਂਗਾ। ਤੇ ਵਾਕਈ ਇਹ ਆਪਣੀਆਂ ਗੱਲਾਂ ਤੇ ਖਰੇ ਉਤਰੇ ਨੇ। ਵਾਕਈ ਇਹਨਾਂ ਨੇ ਕਦੇ ਵੀ ਕੋਈ ਕਮੀ ਮੈਨੂੰ ਮਹਿਸੂਸ ਨਹੀਂ ਹੋਣ ਦਿੱਤੀ ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ ਰੱਖਿਆ। ਇਸ ਕਰਕੇ ਤੁਹਾਡਾ ਅਰਸ਼ਦੀਪ ਸਿੰਘ ਬਹੁਤ ਹੀ ਚੰਗਾ ਮੁੰਡਾ ਹੈ। ਤੇ ਬਾਕੀ ਹੁਣ ਥੋੜਾ ਫੜੇ ਮੂੰਹ।
ਇਹਨੇ ਮੈਨੂੰ ਬੜਾ ਦੁਖੀ ਕੀਤਾ ਜੇ।
ਮਤਲਬ ਚੱਜ ਨਾਲ ਦੱਸੋ ਤੁਸੀਂ ਵੀ ਆਪਣੀਆਂ।
ਨਹੀਂ, ਇਹ ਵੀ ਬਹੁਤ ਚੰਗੀ ਕੁੜੀ ਹੈ ਜੀ।
ਅੱਛਾ।
ਅੱਛਾ ਜੀ।
ਅੱਗੇ।
ਬਸ ਜੀ, ਇਹੋ ਹੀ ਕਹਿਣਾ ਸੀ, ਬਹੁਤ ਚੰਗੀ ਹੈ।
ਅੱਛਾ।
ਸੁਭਾਅ ਬਹੁਤ ਚੰਗਾ।
ਹਾਂ।
ਲੱਗਦਾ ਤਾਂ ਨਹੀਂ ਸੀ ਵੀ ਏਦਾਂ ਹੱਸ ਖੇਡ ਕੇ 2 ਮਹੀਨੇ ਲੰਘ ਜਾਣਗੇ, ਪਰ ਲੰਘ ਗਏ।
ਲੰਘ ਗਏ।
ਏਦਾਂ ਹੀ ਕਦੇ ਲੜ ਲੜ ਕੇ, ਕਦੇ ਹੱਸ ਹੱਸ ਕੇ ਕੱਟ ਲਾਂਗੇ ਜ਼ਿੰਦਗੀ ਦੋਵੇਂ।
ਚਲੋ ਜੀ, ਅਸੀਂ ਦੋਵਾਂ ਨੇ ਤੁਹਾਨੂੰ ਦੋ ਗਾਣੇ ਸੁਣਾ ਤੇ, ਇੱਕ ਇਹਨਾਂ ਨੇ ਸੁਣਾ ਤਾ, ਇੱਕ ਮੈਂ ਸੁਣਾ ਤਾ।
ਤੂੰ ਕਿਹੜਾ ਸੁਣਾਇਆ?
ਮੈਂ ਉਹ ਨਹੀਂ ਸੁਣਾਇਆ, ਵੇ ਤੂੰ ਭੇਤੀ ਸਾਰੇ ਰੂਟਾਂ ਦਾ, ਕਿਤੇ ਘੁੰਮਣ ਨਹੀਂ ਲੈ ਕੇ ਜਾਂਦਾ।
ਤੈਨੂੰ ਘੁਮਾਉਣ ਲਈ ਟਰਾਲਾ
ਆ ਏਦਾਂ ਦੀ ਕੋਈ ਭੈੜੀ ਜਿਹੀ ਜਦੋਂ ਗੱਲ ਕਰ ਦਿੰਦੇ ਨੇ, ਫੇਰ ਮੈਨੂੰ ਗੁੱਸਾ ਚੜ੍ਹ ਜਾਂਦਾ। ਟਰਾਲਾ ਚਾਹੀਦਾ ਇੱਥੇ।
ਯਾਰ ਕੇਕ ਤੇ ਖਾ, ਮੈਂ ਹੀ ਖਾਈ ਜਾਣ ਡਿਆ।
ਯਾਰ ਮੈਂ ਨਹੀਂ ਖਾਣਾ।
ਸਵਾਦ ਆ।
ਉਹ ਨਹੀਂ ਖਾਣਾ ਮੈਂ, ਤੁਸੀਂ ਗੱਲ ਕਰੋ।
ਬਸ ਅੱਛਾ, ਉਹ ਜਿਹੜਾ ਖਾ ਲਿਆ, ਖਾ ਲਿਆ, ਹਨਾ, ਮੇਰੇ ਤੇ ਪੈਸੇ ਕਰ ਦੇਣੇ ਖਰਾਬ। ਪਰ ਅੱਜ ਮੈਂ ਵਾਕਿਆ ਖੁਸ਼ ਹਾਂ ਵੀ ਨਹੀਂ ਤੂੰ ਖੁਸ਼ ਆ, ਭਾਵੇਂ ਮੈਂ ਥੋੜੇ ਲਿਆਵਾਂ, ਭਾਵੇਂ ਮੈਂ ਬਹੁਤੇ ਲਿਆਵਾਂ, ਤੂੰ ਖੁਸ਼ ਤੇ ਹੈ ਨਾ?
ਹਾਂ, ਬਹੁਤ ਖੁਸ਼ ਹਾਂ।
ਸੋਚ ਕੇ ਦੱਸ ਤੇ ਹਾਂ, ਖੁਸ਼ ਆ। ਕੀ ਗੱਲ ਹੈ? ਤੈਨੂੰ ਕੀ ਡਿੱਗਾ ਵੇ? ਠੀਪਾ ਟੁੱਪਾ ਡਿੱਗ ਪੈ ਗਈ?
ਹਾਂ, ਬਾਕੀ ਜੀ ਇਹ ਸੱਚੀ ਬਹੁਤ ਚੰਗੀ ਕੁੜੀ ਹੈ ਜੀ ਇਹ। ਇਹਨੂੰ ਦੱਬ ਕੇ ਲਾਈਕ ਸਪੋਰਟ ਕਰਿਆ ਕਰੋ। ਜਦੋਂ ਚੈਨਲ ਨੂੰ ਕੁਝ ਹੁੰਦਾ ਨਾ, ਤੇ ਇਹ ਮੇਰੀ ਸੰਗੀ ਫੜਦੀ ਜੀ, ਮੈਂ ਤੁਹਾਨੂੰ ਅੱਜ ਦੱਸਦਾ ਕਿ ਤੂੰ ਵਿੱਚ ਨਹੀਂ ਆਉਂਦਾ, ਲੈ ਕੇ ਨਹੀਂ ਜਾਂਦਾ ਕਿਤੇ।
ਯਾਰ ਇਹ ਪਤਾ ਕੀ ਕਰਦੇ ਨੇ ਇਹ? ਨਾ ਵੀਡੀਓ ਵੂਡੀਓ ਬਣਾ ਕੇ ਨਹੀਂ ਜਾਂਦੇ। ਸਵੇਰੇ ਪਹਿਲਾਂ ਪੂਰੇ ਟਾਈਮ ਤੇ ਉੱਠਦੇ ਨੇ ਤੇ ਉੱਠਦਿਆਂ ਹੀ ਨਾ ਇੱਕ ਜੇਠਾ ਲਾਲ ਜਿਹੜਾ ਨਾ, ਜੇਠੇ ਲਾਲ ਨੇ ਬਹੁਤ ਤੰਗ ਕੀਤਾ, ਰਾਤੀ ਵੀ 12 ਵਜੇ ਤੱਕ।
ਤਾਰਕ ਮਹਿਤਾ ਵਾ ਉਹ।
ਤਾਰਿਕ ਮਹਿਤਾ।
ਆਹ, ਉਲਟਾ ਚਸ਼ਮਾ।
ਤਾਰਿਕ ਮਹਿਤਾ ਉਲਟਾ ਚਸ਼ਮਾ ਰਾਤੀ ਵੀ ਉਹ ਚੱਲਦਾ ਰਹਿੰਦਾ ਜੇ ਸਾਡੇ।
ਨਾ ਨਹੀਂ, ਮੈਂ ਵੇਖਾਂ ਡੈਡੀ ਕਹਿੰਦਾ ਵੀ ਮੁੰਡਾ ਖੜਨਾ ਤੇ ਨਹੀਂ ਬਾਹਰ।
ਤੇ ਬਾਕੀ ਦੂਜੀ ਗੱਲ ਇਹ ਵੀ ਸਵੇਰੇ ਵੀ ਸਾਡੇ ਤਾਰਿਕ ਮਹਿਤਾ ਚੱਲਦਾ ਰਹਿੰਦਾ, ਫਿਰ ਉਹਨਾਂ ਚੀਜ਼ਾਂ ਤੋਂ ਕਈ ਵਾਰੀ ਗੁੱਸਾ ਆ ਹੀ ਜਾਂਦਾ ਕਿ ਜਿਹੜਾ ਕੰਮ ਕਰਨ ਵਾਲਾ ਤੁਸੀਂ ਉਹ ਕਰੋ, ਠੀਕ ਆ, ਪਰ ਨਹੀਂ, ਇਹ ਇਦਾਂ ਨਹੀਂ ਮੰਨਦੇ। ਬਾਕੀ ਚੰਗਾ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਇਦਾਂ ਹੀ ਤੁਹਾਡੇ ਲਈ ਸੋਹਣੇ ਸੋਹਣੇ ਵਲੌਗ ਲੈ ਕੇ ਆਉਂਦੇ ਰਵਾਂਗੇ। ਤੇ ਇਦਾਂ ਹੀ ਸਾਡੇ 2 ਮੰਥ ਕੰਪਲੀਟ ਹੋ ਗਏ ਨੇ, ਬਹੁਤ ਸੋਹਣਾ ਟਾਈਮ ਲੰਘ ਗਿਆ। ਤੇ ਬਾਕੀ ਅੱਗੋਂ ਵੀ ਪਰਮਾਤਮਾ ਮਿਹਰ ਕਰੇ ਤੇ ਵਧੀਆ ਵਧੀਆ ਟਾਈਮ ਲੰਘ ਜਾਵੇ। ਚੰਗਾ ਜੀ, ਸਾਰਿਆਂ ਨੂੰ ਬਾਏ ਬਾਏ।